ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ USA Punjab today TV, ਮੈਂ ਹਾਂ ਗੁਰਮੀਤ ਸਿੰਘ ਰਾਜਾ। ਪੰਜਾਬੀ ਜਿੱਥੇ ਜਾਂਦੇ ਨੇ, ਧੱਕ ਹੀ ਪਾਈ ਜਾਂਦੇ ਹੈਗੇ ਨੇ। ਦਿਲਜੀਤ ਦੁਸਾਂਝ ਮਸ਼ਹੂਰ ਸਿੰਗਰ ਕੈਨੇਡਾ ਦੇ ਵਿੱਚ ਕਰਨ ਜਾ ਰਿਹਾ ਸ਼ੋਅ। ਉੱਥੋਂ ਦੇ ਪ੍ਰਧਾਨ ਮੰਤਰੀ ਵੱਲੋਂ ਦਿਲਜੀਤ ਦੁਸਾਂਝ ਦੇ ਨਾਲ ਭੰਗੜਾ ਪਾਇਆ ਗਿਆ, ਸਤਿ ਸ੍ਰੀ ਅਕਾਲ ਬੁਲਾਈ ਗਈ, ਉਹ ਨਾਲ ਦੇ ਨਾਲ ਜੱਫੀ ਪਾ ਕੇ ਉਹਨੂੰ ਵਧਾਈ ਦਿੱਤੀ ਗਈ ਹੈ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੈਨੇਡਾ ਦੇ ਵਿੱਚ ਸ਼ੋਅ ਕਰਨ ਜਾ ਰਿਹਾ ਦਿਲਜੀਤ ਦੁਸਾਂਝ। ਔਰ ਟਰੂਡੋ ਵੱਲੋਂ ਆਖਿਆ ਗਿਆ ਕਿ ਕੈਨੇਡਾ ਇੱਕ ਮਹਾਨ ਦੇਸ਼ ਹੈਗਾ ਆ, ਇੱਥੇ ਇੱਕ ਵੱਡੀ ਮਿਸਾਲ ਜਿਹੜੀ ਹੈਗੀ ਆ ਕਾਇਮ ਕਰ ਸਕਦਾ ਹੈਗਾ ਦਿਲਜੀਤ ਦੁਸਾਂਝ। ਤੁਹਾਨੂੰ ਦੱਸ ਦਈਏ ਕਿ ਹੁਣ ਦਿਲਜੀਤ ਦੁਸਾਂਝ ਦੀ ਕਾਫੀ ਚੜ੍ਹਾਈ ਹੈਗੀ ਆ, ਵਰਲਡ ਫੇਮਸ ਹੋ ਚੁੱਕਾ ਹੈਗਾ ਆ। ਪੰਜਾਬ ਹੋਵੇ ਚਾਹੇ ਇੰਡੀਆ ਹੋਵੇ, ਭਾਰਤ ਦੇ ਹਰੇਕ ਲੋਕ ਉਹਨਾਂ ਨੂੰ ਪਸੰਦ ਕਰਨ ਲੱਗ ਪਏ ਹੈਗੇ ਨੇ। ਔਰ ਤਸਵੀਰਾਂ ਤੁਹਾਨੂੰ ਦਿਖਾਉਂਦੇ ਪਏ ਹੈਗੇ ਨੇ ਕੈਨੇਡਾ ਦੇ ਪ੍ਰਧਾਨ ਮੰਤਰੀ ਦੇ ਨਾਲ ਨੱਚਦੇ, ਟੱਪਦੇ, ਭੰਗੜੇ ਪਾਉਂਦੇ ਦੀਆਂ ਦਿਲਜੀਤ ਦੁਸਾਂਝ। ਆਓ ਜਾਣਦੇ ਹਾਂ।
रिश्ते स्वर्ग में बनते हैं, लेकिन धरती पर हम उन्हें मिलाते हैं। marriagelagan.com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info@marriagelagan.com. We cater for USA, Canada, UK, India and Fiji. For more information, call 510-943-8037.
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ USA Punjab today TV, ਮੈਂ ਹਾਂ ਗੁਰਮੀਤ ਸਿੰਘ ਰਾਜਾ। ਰੀਲਾਂ ਬਣਾਉਣ ਦੇ ਸ਼ੌਕੀਨ ਹੈਗੇ ਓ, ਫੁੱਕਰਪੁਣੇ ਦੇ ਵਿੱਚ ਆਹ ਨੌਜਵਾਨਾਂ ਨੇ ਦੇਖ ਲਓ, ਕਾਰ ਨੂੰ ਇਸ ਤਰ੍ਹਾਂ ਨਾਲ ਚਲਾ ਰਹੇ ਸੀ ਕਿ ਜਿਹਨੂੰ ਦੇਖ ਕੇ ਤੁਹਾਡੀ ਰੂਹ ਕੰਬ ਜਾਵੇਗੀ। ਬੜੇ ਹਟਕੋਲੇ ਮਾਰਦੇ ਪਏ ਸੀ, ਐਕਸ਼ਨ ਮਾਰਦੇ ਪਏ ਸੀ, ਆਪਣੇ ਆਪ ਦੇ ਵਿੱਚ ਸ਼ੇਖੀ ਮਾਰਦੇ ਪਏ ਸੀ ਕਿ ਸ਼ੇਖੀ ਮਾਰਨੀ ਪੈ ਗਈ ਮਹਿੰਗੀ। ਗੱਡੀ ਜਾ ਵੱਜੀ ਸੜਕ ਦੇ ਉੱਤੇ ਕਿ ਜਿਹਦੇ ਕਰਕੇ ਗੱਡੀ ਦਾ ਚਕਨਾ ਚੂਰ ਹੋ ਗਈ ਕਿ ਨਾਲ ਦੇ ਨਾਲ ਦੋ ਮੁੰਡੇ, ਉਹਨਾਂ ਦੀ ਮੌਤ ਹੋਣ ਦਾ ਮਾਮਲਾ ਵੀ ਸਾਹਮਣੇ ਆਇਆ ਕਿ ਅਜੇ ਤਿੰਨ ਮੁੰਡੇ ਹੋਰ ਹੈਗੇ ਨੇ ਜਿਹੜੇ ਜ਼ਖਮੀ ਜਿਹੜੇ ਹੈਗੇ ਆ। ਵੀਡੀਓ ਤੁਹਾਨੂੰ ਦਿਖਾਉਂਦੇ ਪਏ CCTV, ਜਿਹਦੇ ਵਿੱਚ ਪੰਜ ਨੌਜਵਾਨ ਜਿਨ੍ਹਾਂ ਨੇ ਸ਼ਰਾਬ ਪੀਤੀ ਹੈਗੀ ਸੀ, ਬੀਅਰ ਸ਼ੀਅਰ ਪੀਤੀ ਹੈਗੀ ਸੀ, ਕਿ ਮੁਸਟੰਡੇ ਹੈਗੇ ਸੀ, ਆਪਸ ਦੇ ਵਿੱਚ ਬਹੁਤ ਜ਼ਿਆਦਾ ਮਸ਼ਕਰੀਆਂ ਕਰਦੇ ਪਏ ਸੀ, ਗਲਤ ਤਰੀਕੇ ਦੇ ਨਾਲ ਗੱਡੀ ਕਦੀ ਔਂ ਨੂੰ ਤੇ ਕਦੀ ਔਂ ਨੂੰ ਕਰਦੇ ਪਏ ਸੀ, ਜਿਹਦਾ ਨਤੀਜਾ ਇਹ ਨਿਕਲਿਆ ਤੇ ਗੱਡੀ ਉੱਤੇ ਬੈਲੈਂਸ ਵਿਗੜਨ ਕਰਕੇ ਗੱਡੀ ਦਾ ਹੋ ਗਿਆ ਹਾਦਸਾ ਤੇ ਹੁਣ ਹੋ ਗਏ ਨੇ ਦੋ ਮੁੰਡੇ ਰੱਬ ਨੂੰ ਪਿਆਰੇ। ਇਹ ਪੈ ਗਈ ਇਹਨਾਂ ਨੂੰ ਫੁਕਰੀ ਮਾਰਨੀ ਮਹਿੰਗੀ। ਇਸ ਕਰਕੇ ਜੇ ਤੁਸੀਂ ਵੀ ਰੀਲਾਂ ਬਣਾਉਂਦੇ ਹੋ, ਇੰਸਟਾਗ੍ਰਾਮ ਉੱਤੇ ਵੀਡੀਓ ਪਾਉਂਦੇ ਹੋ, ਤਾਂ ਫੁਕਰੀਆਂ ਨਾ ਮਾਰੋ, ਤਰੀਕੇ ਦੇ ਨਾਲ ਚੱਲੋ, ਕਿਤੇ ਤੁਹਾਡੇ ਨਾਲ ਨਾ ਹੋ ਜਾਵੇ ਇਸ ਤਰ੍ਹਾਂ ਦਾ ਕਾਂਡ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ USA Punjab today TV, ਮੈਂ ਹਾਂ ਗੁਰਮੀਤ ਸਿੰਘ ਰਾਜਾ। ਅੰਮ੍ਰਿਤਸਰ ਘੁੰਮਣ ਆਏ ਸੀ ਟੂਰਿਸਟ, ਲੇਕਿਨ ਬਦਮਾਸ਼ਾਂ ਨੇ ਕਰ ਦਿੱਤੀ ਇਹੋ ਜਿਹੀ ਹਰਕਤ ਕਿ ਹੁਣ ਟੂਰਿਸਟ ਜਿਹੜਾ ਹੈਗਾ ਸੀ ਰੋ ਰੋ ਕੇ ਪੁਲਿਸ ਨੂੰ ਪਾ ਰਿਹਾ ਦੁਹਾਈ। ਆਖ ਰਿਹਾ ਹੈ ਕਿ ਅਸੀਂ ਅੰਮ੍ਰਿਤਸਰ ਤੇ ਆਏ ਸਾਂ ਦਰਸ਼ਨ ਕਰਨ ਨੂੰ, ਲੇਕਿਨ ਸਾਡੇ ਨਾਲ ਹੋ ਗਿਆ ਕਾਂਡ ਤੇ ਸਾਨੂੰ ਹੁਣ ਸਮਝ ਆ ਚੁੱਕੀ ਹੈ ਤੇ ਪੰਜਾਬ ਦੀ ਨੌਜਵਾਨ ਪੀੜ੍ਹੀ ਨਸ਼ੇ ਦੇ ਵਿੱਚ ਲੱਗ ਕੇ ਲੁੱਟਾਂ ਖੋਹਾਂ ਨੂੰ ਅੰਜਾਮ ਦਿੰਦੀ ਪਈ ਹੈਗੀ ਹੈ। ਜੀ ਹਾਂ, ਦੇਸ਼ ਵਿੱਚੋਂ ਅੰਮ੍ਰਿਤਸਰ ਦੇ ਵਿੱਚ ਹਜ਼ਾਰਾਂ ਲੋਕ ਜਿਹੜੇ ਕਿ ਲੱਖਾਂ ਲੋਕ ਰੋਜ਼ਾਨਾ ਹੀ ਆਉਂਦੇ ਆ ਟੂਰਿਸਟ। ਇੱਕ ਟੂਰਿਸਟ ਜਿਹੜਾ ਹੈਗਾ ਸੀ ਅੰਮ੍ਰਿਤਸਰ ਦੇ ਵਿੱਚ ਦਰਸ਼ਨਾਂ ਕਰਨ ਨੂੰ ਆਇਆ ਸੀ, ਉਸ ਤੋਂ ਬਾਅਦ ਆਪਣੇ ਹੋਟਲ ਦੇ ਉੱਤੇ ਬੀਤੀ ਰਾਤ ਨੂੰ ਜਾ ਰਿਹਾ ਸੀ। ਜਦੋਂ ਗਲੀ ਦੇ ਵਿੱਚ ਐਂਟਰ ਹੋਇਆ ਤੇ ਇੱਕ ਬਦਮਾਸ਼ ਜਿਹਨੇ ਮੂੰਹ ਦੇ ਉੱਤੇ ਰੁਮਾਲ ਵੀ ਨਹੀਂ ਬੰਨ੍ਹਿਆ ਹੋਇਆ ਸੀ, ਉਹਨੇ ਇਸ ਇੱਕ ਮਹਿਲਾ ਦੀ ਚੈਨੀ ਖੋਹ ਲਈ ਸੋਨੇ ਦੀ ਤੇ ਜਿਹੜਾ ਲਾਗੇ ਮੁੰਡਾ ਸੀ ਉਹਨੂੰ ਵੀ ਕਹਿੰਦਾ ਆਪਣਾ ਪਰਸ ਦਿਖਾ, ਹਥਿਆਰ ਦਿਖਾ ਕੇ। ਉਹਨਾਂ ਨੇ ਡਰਦਿਆਂ ਨੇ ਇੰਨੀ ਗੱਲ ਆਖੀ ਤੇ ਭਰਾ ਚੈਨੀ ਲੈ ਜਾਈਂ, ਲੇਕਿਨ ਸਾਨੂੰ ਕੁਛ ਨਾ ਕਹੀਂ। ਲੇਕਿਨ ਜਦੋਂ ਉਸ ਬਦਮਾਸ਼ ਨੇ ਉੱਪਰ ਨੂੰ ਦੇਖਿਆ, ਕਿਉਂਕਿ ਉਹਦੇ ਸਾਥੀ ਵੱਲੋਂ ਪਿੱਛੇ ਆਵਾਜ਼ ਦਿੱਤੀ ਗਈ ਕਿ ਤਾਂਹ ਨੂੰ ਦੇਖ, ਕੈਮਰਾ ਲੱਗਾ ਆ, ਤਾਂ ਉਹ ਉਹਨਾਂ ਨੂੰ ਛੱਡ ਕੇ ਉੱਥੇ ਭੱਜ ਗਿਆ, ਲੇਕਿਨ ਚੈਨੀ ਤੇ ਪਰਸ ਜ਼ਰੂਰ ਨਾਲ ਲੈ ਗਿਆ। ਉਸ ਤੋਂ ਬਾਅਦ ਪਰਿਵਾਰ ਜਿਹੜਾ ਹੈਗਾ ਸੀ, ਜਿਹੜਾ ਟੂਰਿਸਟ ਹੈਗਾ ਸੀ, ਉਹਨਾਂ ਨੇ ਪੁਲਿਸ ਨੂੰ ਜਾ ਕੇ ਇਸ ਬਾਰੇ ਜਾਣਕਾਰੀ ਦਿੱਤੀ ਔਰ ਰੋ ਰੋ ਕੇ ਆਖਿਆ ਤੇ ਅਸੀਂ ਤਾਂ ਘੁੰਮਣ ਆਏ ਸੀ ਅੰਮ੍ਰਿਤਸਰ ਦੇ ਵਿੱਚ, ਲੇਕਿਨ ਸਾਡੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ USA Punjab today TV, ਮੈਂ ਹਾਂ ਗੁਰਮੀਤ ਸਿੰਘ ਰਾਜਾ।
ਆ ਮੁੰਡੇ ਨੂੰ ਘਰੇ ਬੈਠੇ ਨੂੰ ਹੀ ਪਸੂੜੀ ਪੈ ਗਈ, ਬਿਪਤਾ ਦੇ ਵਿੱਚ ਬਹਿ ਗਿਆ, ਕੁਛ ਕੀਤਾ ਵੀ ਨਹੀਂ ਲੇਕਿਨ ਜੁਰਮਾਨਾ ਪੈ ਗਿਆ। ਮਾਮਲਾ ਇਹ ਹੈਗਾ ਆ ਕਿ ਇਹਦੇ WhatsApp ਦੇ ਉੱਤੇ, ਮੋਬਾਈਲ ਦੇ ਉੱਤੇ ਇੱਕ ਮੈਸੇਜ ਆਇਆ ਕਿ ਤੁਹਾਡੇ ਕਾਰ ਦਾ ਜਿਹੜਾ ਹੈਗਾ ਉਹ ਚਲਾਨ ਹੋ ਚੁੱਕਾ ਹੈਗਾ ਆ, ਇੰਨਾ ਚਲਾਨ ਤੁਸੀਂ ਭਰੋ। ਜਦ ਕਿ ਨੰਬਰ ਜਿਹੜਾ ਹੈਗਾ ਸੀ ਉਹਦੇ ਆਪ ਦੇ ਬੁਲਟ ਦਾ ਹੈਗਾ ਸੀ, ਜੋ ਕਿ ਅਕਸਰ ਉਹਦੇ ਘਰ ਵਿੱਚ ਹੀ ਲੱਗਾ ਰਹਿੰਦਾ ਸੀ, ਕਿਤੇ ਖੜਦਾ ਵੀ ਨਹੀਂ ਸੀ। ਕਿ ਲੇਕਿਨ ਜਿਹੜਾ ਚਲਾਨ ਹੋਇਆ ਹੈਗਾ ਆ ਉਹ ਕਾਰ ਦਾ ਉੱਤੇ ਲਿਖਿਆ ਆ ਰਿਹਾ ਹੈਗਾ ਆ, ਕਾਰ ਦੇ ਉਹੋ ਹੀ ਨੰਬਰ ਉਹਦੇ ਬੁਲਟ ਦਾ ਆ ਤੇ ਉਹੋ ਹੀ ਨੰਬਰ ਕਾਰ ਵਾਲਾ ਹੈਗਾ। ਕੋਈ ਮਿਸਟੇਕ ਹੋਣ ਦੇ ਨਾਲ ਉਹਦੇ ਮੈਸੇਜ ਆ ਚੁੱਕਾ ਹੈਗਾ, ਜਿਹਦੇ ਕਰਕੇ ਉਹ ਪਰੇਸ਼ਾਨ ਹੋ ਚੁੱਕਾ ਹੈਗਾ, ਦੁਹਾਈ ਪਾ ਰਿਹਾ ਪੁਲਿਸ ਨੂੰ ਔਰ ਕਹਿੰਦਾ ਪਿਆ ਕਿ ਮੇਰੀ ਤੇ ਗੱਡੀ ਘਰ ਦੇ ਵਿੱਚ ਲੱਗੀ ਹੈਗੀ ਆ ਤੇ ਮੇਰਾ ਚਲਾਨ ਕਿੱਥੋਂ ਤੁਸੀਂ ਕਰ ਦਿੱਤਾ ਹੈ? ਔਰ ਜਿਹੜਾ ਤੁਸੀਂ ਮੈਸੇਜ ਕੀਤਾ ਉਹਦੇ ਵਿੱਚ ਲਿਖਿਆ ਹੈਗਾ ਕਿ ਤੁਹਾਡੀ ਕਾਰ ਦਾ ਚਲਾਨ ਹੋ ਚੁੱਕਾ ਹੈਗਾ, ਜਦ ਕਿ ਮੇਰੇ ਕੋਲ ਤੇ ਕਾਰ ਇਸ ਨੰਬਰ ਦੀ ਹੈਗੀ ਨਹੀਂ ਹੈ, ਮੇਰੇ ਕੋਲ ਤੇ ਬੁਲਟ ਮੋਟਰਸਾਈਕਲ ਹੈਗਾ ਆ ਇਸ ਨੰਬਰ ਦਾ, ਉਹ ਵੀ ਮੇਰੇ ਘਰੇ ਹੀ ਲੱਗਾ ਪਿਆ ਕਾਫੀ ਸਮੇਂ ਤੋਂ, ਮੈਂ ਤਾਂ ਉਹਨੂੰ ਬਾਹਰ ਕੱਢਿਆ ਹੀ ਨਹੀਂ ਗਾ। ਹੁਣ ਉਹ ਘਰ ਬੈਠੇ ਬੈਠੇ ਹੀ ਪਸੂੜੀ ਦੇ ਵਿੱਚ ਪੈ ਗਿਆ, ਬਿਪਤਾ ਦੇ ਵਿੱਚ ਪੈ ਗਿਆ ਕਿ ਰੋ ਰੋ ਕੇ, ਕਲਪ ਕਲਪ ਕੇ ਮੀਡੀਆ ਸਾਹਮਣੇ ਆ ਕੇ ਦੁਹਾਈ ਦਿੰਦਾ ਪਿਆ ਹੈ। ਤੇ ਇਹ ਕੀ ਹੋ ਰਿਹਾ ਆ ਸਿਸਟਮ ਦੇ ਵਿੱਚ? ਜਿਹੜੇ ਬੰਦੇ ਨੇ ਕੁਝ ਕੀਤਾ ਹੀ ਨਹੀਂ, ਉਹ ਹੁਣ ਕਿੱਥੋਂ ਭਰੇ ਜੁਰਮਾਨਾ? ਵੀਡੀਓ ਤੁਸੀਂ ਦੇਖੋ ਔਰ ਆਪਣੇ ਕਮੈਂਟ ਜ਼ਰੂਰ ਸ਼ੇਅਰ ਕਰਿਓ।
ਮੇਰਾ ਇਹ ਬਾਈਕ ਹੈ ਬੁਲਟ, ਕੱਲ ਸ਼ਾਮ ਨੂੰ ਮੈਨੂੰ ਮੈਸੇਜ ਆਇਆ, ਕਿਸੇ ਕਾਰ ਦਾ ਚਲਾਨ ਹੋਇਆ ਖਰੜ, ਆਨਲਾਈਨ ਚਲਾਨ ਸੀਗਾ। ਉਹਨਾਂ ਨੇ ਗਲਤੀ ਨਾਲ ਮੇਰਾ ਨੰਬਰ ਬੁਲੇਟ ਦਾ ਪਾਤਾ ਤੇ ਉਹ ਚਲਾਨ ਦਾ ਮੈਸੇਜ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ USA Punjab today TV, ਮੈਂ ਹਾਂ ਗੁਰਮੀਤ ਸਿੰਘ ਰਾਜਾ।
ਜੇਕਰ ਤੁਸੀਂ ਵੀ ਘਰੋਂ ਇਕੱਲੇ ਕਿਤੇ ਜਾਂਦੇ ਹੋ ਤੇ ਆਪਣੀਆਂ ਅੱਖਾਂ ਔਰ ਕੰਨ ਖੋਲ੍ਹ ਕੇ ਰੱਖੋ, ਕਿਉਂਕਿ ਅੱਜ ਕੱਲ੍ਹ ਤਾਂ ਤੁਰੇ ਜਾਂਦੇ ਨੂੰ ਹੀ ਆਪਣਾ ਨਿਸ਼ਾਨਾ ਬਣਾਈ ਜਾਂਦੇ ਆ ਲੁਟੇਰੇ। ਇੱਕ ਕੁੜੀ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਐਕਟਿਵਾ ਤੇ ਆਪਦੇ ਘਰ ਨੂੰ ਜਾ ਰਹੀ ਸੀ, ਪਿੱਛੇ ਲੱਗ ਗਿਆ ਮੁਸਟੰਡਾ ਮੋਟਰਸਾਈਕਲ ਉੱਤੇ, ਇੱਕ ਰਾਹ ਜਾਂਦੀ ਕੁੜੀ ਦੀ ਚੈਨੀ ਖੋਹ ਕੇ ਫਰਾਰ ਹੋ ਗਿਆ, ਜਿਹਦੀ CCTV ਤੁਹਾਨੂੰ ਦਿਖਾਉਂਦੇ ਪਏ ਆ, ਜਿਹਨੂੰ ਦੇਖ ਕੇ ਤੁਹਾਡੇ ਰੰਗ ਹੀ ਉੱਡ ਜਾਣਗੇ ਕਿ ਇਸ ਬਦਮਾਸ਼ ਨੇ ਨਾ ਤਾਂ ਕੋਈ ਮੂੰਹ ਦੇ ਉੱਤੇ ਰੁਮਾਲ ਬੰਨ੍ਹਿਆ ਹੈਗਾ ਆ ਔਰ ਨਾ ਹੀ ਕੋਈ ਇਹਨੂੰ ਬਦਮਾਸ਼ ਕਹਿ ਸਕਦਾ ਹੈਗਾ ਆ। ਸਿੰਪਲ ਤਰੀਕੇ ਦੇ ਨਾਲ ਟੋਪੀ ਸ਼ੋਪੀ ਪਾ ਕੇ, ਬਾਊ ਸ਼ਾਊ ਬਣ ਕੇ ਬਾਈਕ ਚਲਾ ਰਿਹਾ ਆ ਔਰ ਐਕਟਿਵਾ ਸਵਾਰ ਜਿਹੜੀ ਕੁੜੀ ਜਿਹੜੀ ਆਪਣੇ ਘਰ ਨੂੰ ਜਾਂਦੀ ਪਈ ਸੀ, ਉਹਦੀ ਚੈਨੀ ਖੋਹ ਕੇ ਰਫੂ ਚੱਕਰ ਹੋ ਗਿਆ। ਹੁਣ ਮਾਂ ਜਿਹੜੀ ਹੈਗੀ ਆ, ਰੋ ਰੋ ਕੇ ਦੁਹਾਈ ਪਾਉਂਦੀ ਪਈ ਹੈ, ਕਿਉਂਕਿ 1 ਤੋਲੇ ਤੋਂ ਜ਼ਿਆਦਾ ਸੋਨੇ ਦੀ ਚੈਨ ਹੈਗੀ ਸੀ। ਸੋਨਾ ਵੀ ਕਿਹੜਾ ਸਸਤਾ ਹੈਗਾ ਆ, ਤੇ ਮੁਫਤ ਦੇ ਵਿੱਚ ਹੀ ਪੈ ਗਏ ਪਸੂੜੀ ਦੇ ਵਿੱਚ। ਤੇ ਹੁਣ ਕੀ ਕਹਿ ਰਹੇ ਨੇ ਪੁਲਿਸ ਦੇ ਵੱਡੇ ਅਧਿਕਾਰੀ, ਤੁਸੀਂ ਆਪ ਵੀ ਸੁਣ ਲਓ ਤੇ ਮਾਂ ਦਾ ਦਰਦ ਵੀ ਸੁਣ ਲਓ, ਕੀ ਕਹਿ ਰਹੀ ਹੈ ਉਹ ਬਜ਼ੁਰਗ ਕੁੜੀ ਦੀ ਮਾਤਾ।
ਕੀ ਨਾਮ ਹੈ ਆਂਟੀ ਤੁਹਾਡਾ?
ਆਸ਼ਾ।
ਕੀ ਹੋਇਆ, ਕੀ ਮਸਲਾ ਕੀ ਹੋਇਆ ਜੀ?
ਇੱਥੇ ਆਈ ਸੀ ਕੁੜੀ ਰੋਸ਼ਨ ਮਾਰਕੀਟ, ਵੀਜ਼ਾ ਲਵਾਇਆ ਹੋਇਆ ਸੀ। ਇਹਦਾ ਪਹਿਲਾਂ ਵੀ ਪੈਰ ਟੁੱਟਿਆ ਹੋਇਆ। ਅੱਜ ਉਹਨਾਂ ਨੇ ਬੁਲਾਇਆ, ਕਹਿੰਦੇ ਆ ਜਾਓ। ਉਹਨੇ ਕਹਿੰਦੀ ਮੈਂ ਗਈ ਵੀ ਨਹੀਂ ਉੱਥੇ, ਪਿੱਛੇ ਤੋੜ ਕੇ ਲੈ ਗਏ ਚੱਲ।
ਚੋਰ ਲੈ ਕੇ ਗਏ ਮਤਲਬ?
ਚੋਰ ਕੋਈ ਹੋ, ਮੈਨੂੰ ਹੁਣ ਕੀ ਪਤਾ।
ਭਾਈ ਜਿਹੜੇ ਨਸ਼ੇ ਕਰਦੇ।
ਆਂਟੀ, ਮੌਕੇ ਤੇ ਪੁਲਿਸ ਪਹੁੰਚ ਗਈ?
ਪਤਾ ਨਹੀਂ ਮੈਨੂੰ, ਮੈਂ ਤਾਂ ਹੁਣ ਆਏ ਕੁੜੀ, ਘੰਟਾ ਹੋ ਗਿਆ ਇੱਥੇ ਬੈਠੀ ਕਲਪਦੀ ਨੂੰ। ਉਹਨੂੰ ਪੁੱਛੋ ਹਨਾ।
ਕਿੰਨੇ ਕੁ ਤੋਲਿਆਂ ਦੀ ਚੈਨ ਹੈ?
रिश्ते स्वर्ग में बनते हैं, लेकिन धरती पर हम उन्हें मिलाते हैं। marriagelagan.com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info@marriagelagan.com. We cater for USA, Canada, UK, India and Fiji. For more information, call 510-943-8037. That is 510-943-8037.